ਜਿਹਦੇ ਹਵਾ ਠੀਕ ਆ, ਇਹ 'ਚ ਹੀ ਘੱਟ ਲੱਗਣ ਡਈ ਆ। ਮੈਨੂੰ ਲੱਗਦਾ ਪੈਂਚਰ ਹੋ ਗਿਆ ਵਾ। ਕੋਈ ਗੱਲ ਨਹੀਂ, ਖੋਲ ਕੇ ਜਾਣਾ, ਪੈਂਚਰ ਲਵਾ ਲੈਣਾ।
ਤੁਸੀਂ ਕੀ ਵੇਖਣ ਡੇ ਆ?
ਉਹ ਵੇਖਣਾ ਕੀ ਆ ਸੰਦੀਪ, ਆਹ ਟਾਇਰ ਪੈਂਚਰ ਹੋ ਗਿਆ ਮੇਰੇ ਹਿਸਾਬ ਨਾਲ।
ਇਹਦਾ ਤੇ ਕੁਝ ਨਾ ਕੁਝ ਖਰਾਬ ਹੋਇਆ ਹੀ ਰਹਿੰਦਾ ਵਾ। ਕਦੀ ਇਹਦਾ ਇੰਜਨ ਖਰਾਬ ਹੋ ਜਾਂਦਾ ਵਾ, ਕਦੀ ਇਹ ਪੈਂਚਰ ਹੋ ਜਾਂਦੀ ਆ। ਉਹ ਵੇਖ ਲਓ ਲਾਗੇ, ਨਵੀਂ ਗੱਡੀ ਲਿਆ ਕੇ ਖਿਲਾਰੀ ਇਹਨਾਂ ਨੇ। ਉਦੋਂ ਤੁਹਾਨੂੰ ਮੈਂ ਕਿਹਾ ਸੀ ਕਿ ਨਵੀਂ ਗੱਡੀ ਲੈ ਲਈਏ।
ਉਹ ਸੰਦੀਪ, ਨਵੀਂ ਕਿੱਥੋਂ ਲੈ ਆਉਂਦੇ? ਮੰਮੀ ਨੇ ਉਦੋਂ ਕਾਗਜ਼ ਦਿੱਤੇ ਨਹੀਂ ਪੈਲੀ ਦੇ, ਮੁੱਕਰ ਗਏ ਉਦੋਂ ਬਾਅਦ ਚੋਂ।
ਚਾਚੀ ਜੀ, ਇਹਦਾ ਤੇ ਕੁਝ ਨਾ ਕੁਝ ਖਰਾਬ ਹੋਇਆ ਹੀ ਰਹਿੰਦਾ ਵਾ। ਕਦੀ ਇੰਜਨ ਖਰਾਬ ਹੋ ਜਾਂਦਾ, ਕਦੀ ਇਹ ਪੈਂਚਰ ਹੋ ਜਾਂਦੀ ਆ।
ਆਹੋ, ਤੇ ਜਿੰਨੇ ਦੀ ਲਈ ਆ ਉਹਨੇ ਪੈਸੇ ਹੁਣ ਉੱਤੇ ਲੱਗ ਜਾਣੇ ਆ। ਮਾਂ ਪਿਓ ਜਿਹੜੇ ਆ ਧੀਆਂ ਪੁੱਤਾਂ ਨੂੰ ਦਿੰਦੇ ਹੀ ਆ।
ਤੇ ਹੁਣ ਚੱਲ ਇਹ ਆ ਕਿ ਮਜੇ ਨਾਲ ਆਪਣੀ ਸਟਾਰਟ ਕਰੀ ਦੀ, ਇਧਰ ਨੂੰ ਮਰਜ਼ੀ ਲੈ ਜਾਓ। ਇਹ ਥੋੜਾ ਵਾ ਵੀ ਕਿਤੇ ਅੱਧ 'ਚ ਜਾ ਕੇ ਰੁਕ ਜਾਣੀ। ਵੀਰ ਨੇ ਨਾ ਬਾਹਰ ਜਾਣਾ ਵਾ।
ਅੱਛਾ ਅੱਛਾ।
ਤੇ ਉਹ ਨਾ ਥੋੜੀ ਜਿਹੀ ਮਦਦ ਮੰਗਣ ਡਿਆ ਵਾ।
ਜਿੰਨੇ ਜੋਗੇ ਹੈਗੇ ਆ ਨਾ, ਉਨੀ ਮਦਦ ਉਹਦੀ ਕਰਾਂਗੇ।
ਜਿੰਨੇ ਜੋਗੇ ਹੈਗੇ ਆ? ਇਹ ਕਿੱਦਾਂ ਦੀ ਗੱਲ ਕਰਨ ਦੇ ਆ ਤੁਸੀਂ?
ਓਏ ਆਹੋ। ਕਿਉਂ?
ਮੇਰੀ ਗੱਲ ਸੁਣੋ, ਏਜੰਟ ਨੇ ਨਾ 35 ਲੱਖ ਰੁਪਈਆ ਮੰਗਿਆ ਵਾ ਤੇ ਘੱਟੋ ਘੱਟ ਵੀ ਨਾ 25 ਲੱਖਾਂ ਨੂੰ ਦੇਣਾ ਪੈਣਾ ਵਾ।